ਹਾਏ ਸਰਕਾਰ, ਹਾਏ ਹਾਏ, ਬੋਲੇ ਹਾਏ ਹਾਏ, ਬੋਲੋ ਹਾਏ ਹਾਏ।
PNB ਕਰਮਚਾਰੀਆਂ ਦੀ ਇੱਕ ਦਿਨੀ ਵਿਸ਼ਵ ਵਿਆਪੀ ਹੜਤਾਲ ਦੌਰਾਨ ਅੰਮ੍ਰਿਤਸਰ ਦੇ ਵਿੱਚ ਲਾਰੈਂਸ ਰੋਡ ਉੱਤੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਦੋ ਹਜ਼ਾਰ ਪੰਦਰਾਂ ਤੋਂ ਲਟਕੀਆਂ ਮੰਗਾਂ ਲਾਗੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਦੇਸ਼ ਦੇ ਵਿੱਚ ਅੱਠ ਲੱਖ ਤੀਹ ਹਜ਼ਾਰ ਬੈਂਕ ਕਰਮਚਾਰੀ ਹੜਤਾਲ ਤੇ ਨੇ, ਜਿਸ ਕਰਕੇ ਬੈਂਕਿੰਗ ਇੰਡਸਟਰੀ ਪ੍ਰਭਾਵਿਤ ਹੋਈ ਹੈ। ਤਾਂ Punjab National Bank Staff Union Punjab ਦੇ ਪ੍ਰੈਜ਼ੀਡੈਂਟ ਅਤੇ ਪੰਜਾਬ ਬੈਂਕ ਫੈਡਰੇਸ਼ਨ ਦੇ ਡਿਪਟੀ ਜਨਰਲ ਸੈਕਟਰੀ ਕਿਸ਼ੋਰ ਸਿੰਘ ਦੀ ਅਗਵਾਈ ਹੇਠ ਅੱਜ ਅੰਮ੍ਰਿਤਸਰ ਦੇ ਵਿੱਚ ਵੱਡਾ ਪ੍ਰਦਰਸ਼ਨ ਬੈਂਕ ਕਰਮਚਾਰੀਆਂ ਦੇ ਵੱਲੋਂ ਕੀਤਾ ਗਿਆ। ਤਾਂ ਵੱਖ-ਵੱਖ ਮੰਗਾਂ ਨੂੰ ਲੈ ਕੇ ਸਵਾਲ ਨੇ ਜਿਹੜੇ ਉਹ ਸਰਕਾਰਾਂ ਦੇ ਉੱਤੇ ਚੁੱਕੇ ਗਏ ਅਤੇ ਸਭ ਤੋਂ ਵੱਡੀ ਮੰਗ ਇਹ ਹੈ ਕਿ ਵੇਤਨ ਸਮਝੌਤੇ ਦੇ ਤਹਿਤ ਰਹਿ ਗਏ ਮਸਲਿਆਂ ਨੂੰ ਹੱਲ ਕਰਦੇ ਹੋਏ ਪੰਜ ਦਿਨਾਂ ਕੰਮਕਾਜੀ ਪ੍ਰਣਾਲੀ ਲਾਗੂ ਕੀਤੀ ਜਾਵੇ। ਤਾਂ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਜਦੋਂ ਬਾਹਰੋਂ ਵੇਤਨ ਸਮਝੌਤਾ ਸਾਈਨ ਕੀਤਾ ਗਿਆ ਸੀ, ਉਸ ਸਮੇਂ Department of Financial Service I B I the report, Bharat ਸਰਕਾਰ ਦੇ ਫਾਈਨੈਂਸ਼ੀਅਲ ਨੁਮਾਇੰਦੇ ਅਤੇ ਸਾਰੇ ਮੁੱਖ ਬੈਂਕਾਂ ਦੇ ਪ੍ਰਤੀਨਿਧੀ ਇਸ ਪ੍ਰਕਿਰਿਆ ਵਿੱਚ ਸ਼ਾਮਿਲ ਸਨ। ਤਾਂ ਜ਼ੋਰਦਾਰ ਪ੍ਰਦਰਸ਼ਨ ਕਰਦੇ ਹੋਏ ਆਪਣੀਆਂ ਮੰਗਾਂ ਮਨਵਾਉਣ ਨੂੰ ਲੈ ਕੇ ਅੱਗੇ ਹੋਰ ਵੱਡੀ ਹੜਤਾਲ ਕਰਨ ਦੀ ਚੇਤਾਵਨੀ ਹੈ ਜਿਹੜੀ ਉਹ ਦਿੱਤੀ ਗਈ ਹੈ। ਤਾਂ ਕੀ ਕੁਝ ਕਹਿਣਾ ਹੈ ਪ੍ਰਦਰਸ਼ਨਕਾਰੀ ਆਗੂਆਂ ਦਾ, ਆਓ ਦੇਖਦੇ ਹਾਂ।
ਦੀ ਵਜ੍ਹਾ ਕੀ ਹੈ ਕਿ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਦੀ ਮੇਨ ਰੀਜ਼ਨ ਫॉर ਸਟ੍ਰਾਈਕ ਹੈ ਫਾਈਵ ਡੇ ਬੈਂਕਿੰਗ। ਅਸੀਂ ਗਵਰਨਮੈਂਟ ਤੋਂ ਪਿਛਲੇ ਦਸ ਸਾਲਾਂ ਤੋਂ ਫਾਈਵ ਡੇ ਬੈਂਕਿੰਗ ਦੀ ਡਿਮਾਂਡ ਕਰ ਰਹੇ ਹਾਂ। ਦੋ ਹਜ਼ਾਰ ਪੰਦਰਾਂ 'ਚ ਇਹਨਾਂ ਨੇ ਸਾਡੇ ਦੋ ਸੈਟਰਡੇ ਬੰਦ ਕਰਕੇ ਦੋ ਸੈਟਰਡੇ ਫੁੱਲ ਡੇ ਕਰਤੇ। ਦੋ ਸਾਲ ਤੋਂ ਆਈਬੀਏ ਨੇ ਗਵਰਨਮੈਂਟ ਨੂੰ ਰਿਕਮੈਂਡ ਕਰਕੇ ਭੇਜਿਆ ਹੋਇਆ। ਅਸੀਂ ਚਾਲੀ ਮਿੰਟ ਆਪਣੇ ਪਰ ਡੇ ਦਾ ਵਧਾ ਕੇ ਵੀ ਦੱਸਿਆ ਕਿ ਆਪਾਂ ਚਾਲੀ ਮਿੰਟ ਦਾ ਤੁਸੀਂ ਬੈਂਕ ਦਾ ਟਾਈਮ ਵਧਾਓ, ਬਟ ਗਵਰਨਮੈਂਟ ਕਿਸੇ ਗੱਲ ਤੇ ਆ ਕੇ ਰਾਜੀ ਨਹੀਂ ਹੈ, ਜਿਹਦੇ ਕਰਕੇ ਸਾਨੂੰ ਜ਼ਬਰਦਸਤੀ ਇਹ ਸਟ੍ਰਾਈਕ ਕਰਨੀ ਪਈ ਕਿ ਸ਼ਾਇਦ ਸਾਡੀ ਗੱਲ ਗਵਰਨਮੈਂਟ ਦੇ ਕੰਨਾਂ ਤੱਕ ਜਾਵੇ।
ਜੇ ਮੁਸ਼ਕਲ ਦਾ ਨਾ ਹੱਲ ਹੋਇਆ, ਅਗਲਾ ਸਟੈਪ ਕੀ ਹੋਏਗਾ?
ਜੇ ਫਾਈਵ ਡੇ ਬੈਂਕਿੰਗ ਨਹੀਂ ਹੁੰਦੀ, ਜਲਦ ਤੋਂ ਜਲਦ ਨਹੀਂ ਹੁੰਦੀ, ਅਸੀਂ ਇਨਡੈਫੀਨਿਟ ਸਟ੍ਰਾਈਕ ਵੱਲ ਵੀ ਜਾਵਾਂਗੇ। ਅਸੀਂ ਬੈਂਕ 'ਚ ਡਿਜੀਟਲ ਬੈਂਕਿੰਗ ਆ ਗਈ, ਤੁਸੀਂ ਦੱਸੋ, ਸ਼ਨੀਵਾਰ ਲੋਕੀ ਆਪਣਾ ਘਰ ਬੈਠ ਕੇ ਵੀ ਡਿਜੀਟਲ ਹੀ ਸਾਰਾ ਕੁਝ ਕਰਦੇ ਨੇ, ਸਕੈਨ ਕਰਦੇ ਨੇ, ਪੇਮੈਂਟ ਕਰ ਲੈਂਦੇ ਨੇ। ਪੰਜ ਦਿਨ ਨਾ ਕਰਨ ਦਾ ਗਵਰਨਮੈਂਟ ਕੋਲ ਕੋਈ ਹੋਰ ਰੀਜ਼ਨ ਹੈ ਹੀ ਨਹੀਂ ਹੈ।
ਤੁਹਾਡਾ ਨਾਮ ਤੇ ਤੁਹਾਡਾ ਡੈਜ਼ਿਗਨੇਸ਼ਨ?
ਮੇਰਾ ਨਾਮ ਕਿਸ਼ੋਰ ਸਰੀਨ, ਮੈਂ President P N B Staff Union Punjab, Deputy General Secretary Punjab Bank Employees Federation.
ਅੱਜ ਜਿਹੜਾ ਧਰਨਾ ਵਾ, ਉਸ ਦੀ ਵਜ੍ਹਾ ਕੀ ਹੈ ਤੇ ਕਿੰਨੇ ਦਿਨਾਂ ਤੱਕ
ਅੱਜ ਇਹ ਧਰਨਾ ਨਹੀਂ ਹੈ, ਅੱਜ ਇਹ ਇੱਕ ਦਿਨ ਦੀ ਹੜਤਾਲ ਅਸੀਂ ਕਰ ਰਹੇ ਹਾਂ, ਸੰਕੇਤਿਕ ਹੜਤਾਲ ਕਰ ਰਹੇ ਹਾਂ ਆਲ ਓਵਰ ਇੰਡੀਆ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਅਸੀਂ ਅੱਜ Punjab National Bank Lawrence Road branch ਦੇ ਅੱਗੇ ਡੈਮੋਨਸਟ੍ਰੇਸ਼ਨ ਕਰ ਰਹੇ ਹਾਂ। ਅੱਜ ਟੋਟਲ ਬੈਂਕਿੰਗ ਇੰਡਸਟਰੀ ਦਾ ਤਕਰੀਬਨ ਸਾਢੇ ਅੱਠ ਲੱਖ ਇੰਪਲਾਈ ਜਿਹੜਾ ਉਹ ਸਟ੍ਰਾਈਕ ਤੇ ਹੈ। ਇਹ ਕੋਈ ਡਿਮਾਂਡ ਸਾਡੀ ਅੱਜ ਪਹਿਲੀ ਵਾਰੀ ਡਿਮਾਂਡ ਨਹੀਂ ਹੈ। ਸਿਰਫ ਦੋ ਹਜ਼ਾਰ ਪੰਦਰਾਂ ਤੋਂ ਅਸੀਂ ਇਹ ਡਿਮਾਂਡ ਮੰਗਦੇ ਆ ਰਹੇ, ਬੈਂਕਿੰਗ ਨੂੰ ਪੰਜ ਦਿਨ ਜਿਹੜੀ ਆ ਉਹਨੂੰ ਕੀਤਾ ਜਾਵੇ।
ਜਦੋਂ ਇਹ ਬਾਰ੍ਹਵਾਂ ਵੇਤਨ ਸਮਝੌਤਾ ਅਪ੍ਰੈਲ ਦੋ ਹਜ਼ਾਰ ਚੌਵੀ 'ਚ ਸਾਈਨ ਕੀਤਾ ਗਿਆ, ਉਹਦੇ ਵਿੱਚ ਆਪਣੇ which was represented by Department of Financial Services, ਉਹਦੇ ਵਿੱਚ ਆਈਬੀਆਈ ਦੇ ਰਿਪਰੈਜ਼ੈਂਟੇਟਿਵ ਸੀ, ਉਹਦੇ ਵਿੱਚ Government of India Finance Ministry ਦੇ ਰਿਪਰੈਜ਼ੈਂਟੇਟਿਵ ਸੀ, ਉਹਦੇ ਵਿੱਚ ਚੀਫ ਐਗਜ਼ੈਕਟਿਵਸ ਬੈਂਕਸ ਦੇ, ਸਾਰੇ ਬੈਂਕਾਂ ਦੇ ਰਿਪਰੈਜ਼ੈਂਟੇਟਿਵ ਸੀ ਔਰ ਜਿਹੜੀ U F B, which is an umbrella of nine union, ਉਹਦੇ ਰਿਪਰੈਜ਼ੈਂਟੇਟਿਵ ਸੀ। ਉੱਥੇ ਇੱਕ ਰਿਟਨ ਸਮਝੌਤਾ, ਇੱਕ ਐਮਓਯੂ ਜੁਆਇੰਟ ਨੋਟ ਸਾਈਨ ਕੀਤਾ ਗਿਆ, ਜਿਹਦੇ 'ਚ ਉਹ ਵੇਤਨ ਸਮਝੌਤੇ ਨੂੰ ਲਾਗੂ ਕੀਤਾ ਗਿਆ ਔਰ ਉਹਦੇ 'ਚ ਇੱਕ ਕਲਾਜ਼ ਇਹ ਸੀ, ਜਿਹੜੇ ਰੈਜ਼ੀਡੂਅਲ ਇਸ਼ੂ ਰਹਿ ਗਏ ਆ, ਅਸੀਂ ਉਹਨੂੰ ਟਾਈਮ ਕਰਕੇ ਉਹਨਾਂ ਨੂੰ ਕਰ ਦਾਂਗੇ। ਅੱਜ ਤਕਰੀਬਨ ਦੋ ਸਾਲ ਹੋ ਗਏ ਆ ਇਸ ਇਸ਼ੂ ਨੂੰ ਡਿਸਾਈਡ ਕੀਤਾ। ਅਸੀਂ ਇਹ ਨਹੀਂ ਕਹਿ ਰਹੇ ਵੀ ਤੁਸੀਂ ਅੱਜ ਸਾਡੀ ਡਿਮਾਂਡ ਹੈ, we are raising a new demand. ਅਸੀਂ ਸਿਰਫ ਇਹ ਕਹਿ ਰਹੇ ਹਾਂ ਵੀ ਜਿਹੜੀ ਤੁਸੀਂ ਐਗਰੀਮੈਂਟ ਇੱਕ ਸਾਈਨ ਕੀਤਾ ਹੈ, ਉਹਨੂੰ ਇੰਪਲੀਮੈਂਟ ਕਰੋ। ਉਹ ਅਸੀਂ we demand implementation of five day banking.
ਤੁਹਾਡੇ ਇਸ ਪ੍ਰਦਰਸ਼ਨ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ, ਦਿੱਕਤਾਂ ਆ ਰਹੀਆਂ।
ਬਿਲਕੁਲ ਸੱਚਾਈ ਹੈ। ਮੈਂ ਅੱਗੇ ਵੀ ਦੱਸ ਚੁੱਕਾ ਵੀ we are not willing to disrupt the banking services. ਅਸੀਂ ਬੈਂਕਿੰਗ ਸਰਵਿਸਿਜ਼ ਨੂੰ ਬਿਲਕੁਲ ਨਹੀਂ ਡਿਸਰਪਟ ਕਰਨਾ ਚਾਹੁੰਦੇ। ਅਸੀਂ ਬੈਟਰ ਕਸਟਮਰ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ, ਉਹਨੂੰ ਪ੍ਰੋਵਾਈਡ ਵੀ ਕਰਨਾ ਚਾਹੁੰਦੇ ਆ। ਔਰ ਇਹ ਚੀਜ਼ ਨੂੰ ਤੇ ਪ੍ਰਾਈਮ ਮਿਨਿਸਟਰ ਕਈ ਸਟੇਜਿਸ ਦੇ ਉੱਪਰ, ਇਨਕਲੂਡਿੰਗ ਦਾ ਪਾਰਲੀਮੈਂਟ, ਬਾਹਰ ਵੀ ਜਾ ਕੇ, ਫੋਰਨ ਕੰਟਰੀ ਜਾ ਕੇ ਉੱਥੇ ਐਡਮਿਟ ਕਰ ਚੁੱਕਾ ਹੈ ਵੀ ਜਦੋਂ ਨੋਟਬੰਦੀ ਹੋਈ, ਬੈਂਕਿੰਗ ਇੰਪਲਾਈਜ਼ ਨੇ ਉਹਦੇ 'ਚ ਬਹੁਤ ਸਾਥ ਦਿੱਤਾ। ਸਾਰੀ ਜਿਹੜੀ ਹੈ ਬੈਂਕਿੰਗ ਅੱਜ ਜਿਹੜੇ ਜਨ ਧਨ ਦੇ ਖਾਤੇ ਖੁੱਲੇ ਆ, ਉਹ ਤੁਸੀਂ ਦੇਖੋ, ਪੰਜਾਬ ਸਾਰੇ ਬੈਂਕਾਂ ਨੈਸ਼ਨਲ ਬੈਂਕਸ ਨੇ ਖੁੱਲੇ, ਕਿਸੇ ਪ੍ਰਾਈਵੇਟ ਬੈਂਕ ਨੇ ਨਹੀਂ ਖਾਤਾ ਖੋਲ੍ਹਿਆ। ਅਸੀਂ already we are providing best of customer service, ਅਸੀਂ ਇਹਨੂੰ ਪ੍ਰੋਵਾਈਡ ਕਰਨਾ ਚਾਹੁੰਦੇ ਆ, ਪਰ ਇਹ ਹੜਤਾਲ ਸਾਡੇ ਦੇ ਉੱਪਰ ਥੋਪੀ ਗਈ ਹੈ। We are forced upon to come to strike this act.
ਠੀਕ।